ਵੈਸੇ ਤਾਂ ਕਿਰਿਆ ਦਾ ਅਰਥ ਕੰਮ ਹੀ ਹੁੰਦਾ ਹੈ, ਪਰ ਜਿਵੇਂ ਕੱਲਾ ਸ਼ਬਦ ਵਰਤ ਲਈਏ, ਕਰਨਾ, ਖਾਣਾ, ਲਿਖਣਾ, ਇਹੋ ਜਿਹੇ ਸ਼ਬਦ, ਇਹਨਾਂ ਨੂੰ ਵਿਆਕਰਣ 'ਚ ਕਿਰਿਆ ਨਹੀਂ ਕਹਿ ਸਕਦੇ ਆਪਾਂ। ਇਹ ਹੁੰਦੇ ਆ ਕਾਰਦੰਤਕ। ਕਿਰਿਆ ਕੀ ਹੁੰਦੀ ਹੈ? ਜਿਹੜੇ ਸ਼ਬਦਾਂ ਤੋਂ ਆਪਾਂ ਨੂੰ ਕੰਮ ਬਾਰੇ ਵੀ ਪਤਾ ਲੱਗੇ, ਕੰਮ ਹੋ ਰਿਹਾ, ਕੋਈ ਕਰ ਰਿਹਾ, ਤੇ ਨਾਲ ਨਾਲ ਸਮਾਂ ਵੀ ਪਤਾ ਲੱਗੇ, ਉਸ ਨੂੰ ਕਹਿੰਦੇ ਆ ਕਿਰਿਆ ਵਿਆਕਰਨ ਦੇ ਵਿੱਚ। ਜਿਵੇਂ ਇਹਦੀ ਆਪਾਂ ਵਿਆਕਰਨਕ ਸ਼ਬਦਾਂ 'ਚ ਪਰਿਭਾਸ਼ਾ ਲਿਖਣੀ ਹੋਵੇ ਵੀ ਜਿਹੜੇ ਸ਼ਬਦਾਂ ਤੋਂ ਕਿਸੇ ਕੰਮ ਦੇ ਹੋਣ ਜਾਂ ਕਰਨ ਬਾਰੇ ਕਾਲ ਸਹਿਤ ਪਤਾ ਲੱਗੇ, ਸਮੇਂ ਸਹਿਤ, ਉਸ ਨੂੰ ਕਿਰਿਆ ਕਹਿੰਦੇ ਆ। ਜਿਵੇਂ ਮੈਂ ਵਾਕ ਲਿਖਾਂ, ਮੈਂ ਲਿਖ ਰਿਹਾ, ਮੈਂ ਲਿਖ ਰਿਹਾ ਹਾਂ। ਇਹਦੇ ਵਿੱਚ ਲਿਖਣਾ ਸ਼ਬਦ ਵੀ ਆ ਗਿਆ, ਲਿਖ ਤੇ ਰਿਹਾ ਹਾਂ। ਜਿਵੇਂ ਇਹ ਹੈਗਾ ਵਰਤਮਾਨ ਕਾਲ, ਚੱਲ ਰਿਹਾ ਸਮਾਂ, ਹੁਣ ਮੈਂ ਲਿਖ ਰਿਹਾ ਹਾਂਗਾ। ਜਿਵੇਂ ਮੈਂ ਹੁਣ ਲਿਖ ਰਿਹਾ ਬੋਰਡ ਤੇ, ਮੈਂ ਲਿਖ ਰਿਹਾ ਹਾਂ, ਇਹ ਵਰਤਮਾਨ ਕਾਲ ਹੈ। ਹੁਣ ਇਸ ਦੇ ਵਿੱਚ, ਇਸ ਵਾਕ ਦੇ ਵਿੱਚ ਇਹਨਾਂ ਸ਼ਬਦਾਂ ਨੇ, ਇਹ ਜਿਹੜਾ ਲਿਖ ਰਿਹਾ ਹਾਂ, ਇਹ ਪੂਰਾ ਵਾਕ ਕਿਰਿਆ ਹੈ। ਇਹਦੇ 'ਚ ਸਾਨੂੰ ਕੰਮ ਬਾਰੇ ਵੀ ਪਤਾ ਲੱਗਿਆ, ਇਹਦੇ 'ਚ ਸਾਨੂੰ ਸਮੇਂ ਬਾਰੇ ਵੀ ਪਤਾ ਲੱਗਿਆ। ਤਾਂ ਜਿਹੜੇ ਸ਼ਬਦਾਂ ਤੋਂ ਕਿਸੇ ਕੰਮ ਦੇ ਕਰਨ ਬਾਰੇ, ਹੋਣ ਬਾਰੇ ਜਾਂ ਸਮੇਂ ਬਾਰੇ ਤੇ ਨਾਲ ਸਮੇਂ ਬਾਰੇ ਪਤਾ ਲੱਗਦਾ ਹੈ, ਉਹ ਸ਼ਬਦ, ਉਹਨਾਂ ਸ਼ਬਦਾਂ ਨੂੰ ਵਾਕ ਦੇ ਵਿੱਚ ਕੀ ਕਹਿੰਦੇ ਨੇ? ਕਿਰਿਆ। ਹੁਣ ਅਸੀਂ ਜਾਣਾਂਗੇ ਕਿਰਿਆ ਦੀਆਂ ਕਿਸਮਾਂ ਕਿੰਨੀਆਂ ਨੇ, ਕਿਹੜੀਆਂ-ਕਿਹੜੀਆਂ ਕਿਸਮਾਂ ਨੇ ਕਿਰਿਆ ਦੀਆਂ। ਕਿਰਿਆ ਦੀਆਂ ਅਸਲ ਦੇ ਵਿੱਚ ਕਰਮ ਦੇ ਆਧਾਰ ਤੇ ਦੋ ਕਿਸਮਾਂ ਨੇ, ਕਰਮ ਦੇ ਆਧਾਰ ਤੇ। ਨੰਬਰ 1 ਹੈ ਅਕਰਮਕ, ਅਕਰਮਕ ਕਿਰਿਆ। ਨੰਬਰ 2 ਤੇ ਹੈ ਸਕਰਮਕ ਕਿਰਿਆ, ਸਕਰਮਕ ਕਿਰਿਆ। ਹੁਣ ਇਹਨਾਂ ਵਿੱਚ ਫਰਕ ਕੀ ਹੈ? ਬਹੁਤ ਹੀ ਸਿੰਪਲ, ਬਹੁਤ ਸੌਖਾ ਤਰੀਕਾ ਹੈ ਸਮਝਣ ਲਈ। ਇੱਕ ਵਾਕ ਲਿਖ ਦਿੰਦਾ ਮੈਂ। ਮੈਂ ਵਾਕ ਲਿਖਿਆ, ਉਹ ਕੋਈ ਵੀ ਪੜਨਾਂਵ ਲੈ ਲਿਆ ਆਪਾਂ, ਖੇਡ, ਇੱਥੇ ਲਿਖਿਆ ਮੈਂ, ਖੇਡ ਰਿਹਾ ਹੈ। ਇਹ ਹੈਗੀ ਹੈ ਅਕਰਮਕ ਕਿਰਿਆ। ਅਕਰਮਕ ਕਿਰਿਆ ਕੀ ਹੁੰਦੀ ਹੈ? ਜਿਹਦੇ ਵਿੱਚ ਕਰਤਾ ਵੀ ਹੋਵੇ, ਸਬਜੈਕਟ ਕਹਿੰਦੇ ਜਿਹਨੂੰ, ਤੇ ਕਿਰਿਆ ਵਾਲੇ ਸ਼ਬਦ ਵੀ ਹੋਣ, ਪਰ ਕਰਮ ਨਾ ਹੋਵੇ। ਜਿਵੇਂ ਵਾਕ ਦਾ ਅਸਲ ਸੀਕੁਐਂਸ ਕੀ ਹੈ? ਕਰਤਾ ਪਲੱਸ ਕਰਮ ਪਲੱਸ ਕਿਰਿਆ। ਜਿਵੇਂ ਅੰਗਰੇਜ਼ੀ ਦੇ ਵਿੱਚ ਹੁੰਦਾ ਸਬਜੈਕਟ, ਵਰਬ, ਆਬਜੈਕਟ, ਕਰਤਾ, ਪਲੱਸ ਕਰਮ ਜਮਾ ਕਿਰਿਆ, ਅੱਗੇ ਜਗ੍ਹਾ ਨਹੀਂ ਹੈਗੀ। ਹੁਣ ਇਸ ਵਾਕ ਦੇ ਵਿੱਚੋਂ ਮੈਨੂੰ ਕੀ ਪਤਾ ਲੱਗਿਆ? ਕਰਤਾ ਵੀ ਹੈਗਾ, ਕਿਰਿਆ ਵਾਲੇ ਸ਼ਬਦ ਵੀ ਹੈਗੇ ਆ, ਪਰ ਕਰਮ ਹੈ ਨਹੀਂ। ਤਾਂ ਜਿਨ੍ਹਾਂ ਵਾਕਾਂ ਦੇ ਵਿੱਚ ਕਰਮ ਨਹੀਂ ਹੁੰਦਾ, ਕਰਤਾ ਤੇ ਕਿਰਿਆ ਵਾਲੇ ਸ਼ਬਦ ਹੁੰਦੇ ਆ, ਉਹ ਕਿਹੜੀ ਕਿਰਿਆ ਹੁੰਦੀ ਆ ਉਸ ਵਾਕ ਦੀ? ਨੰਬਰ 1 ਵਾਲੀ ਅਕਰਮਕ ਕਿਰਿਆ। ਹੁਣ ਜੇ ਕਰਮ ਐਡ ਕਰ ਦਈਏ, ਉਹ ਮੈਂ ਲਿਖਦਾ ਹਾਕੀ, ਹਾਕੀ ਖੇਡ ਰਿਹਾ ਹੈ, ਕਰਮ ਵੀ ਐਡ ਕਰਤਾ ਆਪਾਂ, ਉਹ ਹਾਕੀ ਖੇਡ ਰਿਹਾ ਹੈ। ਇਹ ਕੀ ਬਣ ਗਿਆ? ਸੈਕੰਡ ਨੰਬਰ ਵਾਲੀ ਸਕਰਮਕ ਕਿਰਿਆ। ਮਤਲਬ ਜਿੰਨਾ ਵਾਕਾਂ ਦੇ ਵਿੱਚ ਕਰਤਾ ਪਲੱਸ ਕਰਮ ਪਲੱਸ ਕਿਰਿਆ ਤਿੰਨੋਂ ਹੋਣ, ਕਰਮ ਵੀ ਹੋਵੇ ਜਿਸ ਤੇ ਕੰਮ ਹੋ ਰਿਹਾ, ਕਰਮ ਦਾ ਮਤਲਬ ਜਿਸ ਤੇ ਕੰਮ ਹੋ ਰਿਹਾ, ਕਰਮ ਵੀ ਹੋਵੇ, ਉਹ ਹੁੰਦੀ ਆ ਸਕਰਮਕ ਕਿਰਿਆ। ਤੇ ਜਿਹਦੇ ਵਿੱਚ ਕਰਮ ਨਾ ਹੋਵੇ, ਜਿਵੇਂ ਅੱਜ ਆਪਾਂ ਇਹਦੇ ਚੋਂ ਹਾਕੀ ਕੱਟ ਦਈਏ, ਇਹ 'ਚ ਕਰਮ ਨਾ ਹੋਵੇ, ਉਹ ਹੁੰਦੀ ਹੈ ਅਕਰਮਕ ਕਿਰਿਆ। ਇਹ ਬਣ ਗਈ ਅਕਰਮਕ ਕਿਰਿਆ। ਅਗਰ ਅਸੀਂ ਇਹਦੇ ਵਿੱਚ ਐਡ ਕਰ ਦਈਏ ਹਾਕੀ ਜਾਂ ਕੋਈ ਵੀ ਖੇਡ ਦਾ ਨਾਮ, ਤਾਂ ਉਹ ਬਣ ਗਈ ਸਕਰਮਕ ਕਿਰਿਆ। ਹੋਰ ਬਹੁਤ ਸਾਰੇ ਵਾਕ ਬਣਾ ਸਕਦੇ ਹਾਂ। ਮੈਂ ਪੜ੍ਹ ਰਿਹਾ ਹਾਂ, ਇਹ ਹੈ ਅਕਰਮਕ ਕਿਰਿਆ। ਮੈਂ ਕਿਤਾਬ ਪੜ੍ਹ ਰਿਹਾ ਹਾਂ, ਮੈਂ ਅਖਬਾਰ ਪੜ੍ਹ ਰਿਹਾ ਹਾਂ, ਇਹ ਹੈ ਸਕਰਮਕ ਕਿਰਿਆ। ਇਸ ਤਰ੍ਹਾਂ ਕਰਮ ਦੇ ਆਧਾਰ ਤੇ ਕਿਰਿਆ ਨੂੰ ਦੋ ਭਾਗਾਂ ਦੇ ਵਿੱਚ ਮੇਨ ਤੌਰ ਤੇ ਵੰਡਿਆ ਜਾਂਦਾ ਹੈ। ਇਹਦੀ ਵੰਡ ਰਚਨਾ ਦੇ ਆਧਾਰ ਤੇ ਹੋਰ ਵੀ ਕਿਸਮਾਂ 'ਚ ਹੁੰਦੀ ਹੈ, ਉਹ ਆਪਾਂ ਅਗਲੀ ਵੀਡੀਓ 'ਚ ਜਾਣਾਂਗੇ। ਅੱਜ ਦੇ ਲਈ ਇੰਨਾ ਹੀ, ਧੰਨਵਾਦ।